ਆਹ ਵੀਡੀਓ ਜਿਹੜੀ ਹੁਣ ਬਣਾ ਰਹੇ ਹਾਂ, ਇਹਨੂੰ ਧਿਆਨ ਦੇ ਨਾਲ ਸੁਣ ਲਿਓ। ਬੇਸ਼ੱਕ ਦੂਜੀਆਂ ਵੀਡੀਓ ਨਾ ਸੁਣਿਓ, ਪਰ ਇਹਨੂੰ ਧਿਆਨ ਦੇ ਨਾਲ ਸੁਣ ਕੇ ਜਿਹੜਾ ਅੱਗੇ ਜਿਹੜਾ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਅੱਜ ਇੱਕ ਪੰਜਾਬ ਦੇ ਲਈ, ਸਿੱਖ ਕੌਮ ਦੇ ਲਈ ਇੱਕ ਇਹ ਕਹਿ ਦਈਏ ਕਿ ਖੁਸ਼ਖਬਰੀ ਸੀ। ਪਰ ਮੈਂ ਦੱਸਦਾ ਕਿ ਉਹ ਖੁਸ਼ਖਬਰੀ ਕੁਝ ਘੰਟਿਆਂ ਤੱਕ ਹੀ ਸੀ, ਕੁਝ ਘੰਟਿਆਂ ਤੱਕ ਸੀਮਿਤ ਸੀ, ਪਰ ਇਸ ਤੋਂ ਹੁਣ ਹੋਰ ਦੁੱਖ ਲੱਗ ਰਿਹਾ ਹੈਗਾ। ਆਪਾਂ ਇਸ ਤੇ ਤਮਾਮ ਗੱਲਾਂ ਬਾਤਾਂ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਕੀ ਹੋਣ ਵਾਲਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਮੁੱਦਾ ਗਾ, ਜੋ ਅੱਜ ਦੀ ਖਬਰ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਦੇ ਨਾਲ ਜੁੜੀ ਹੋਈ ਆ, ਜਾਣੀ ਕਿ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ ਤੇ ਦਸ ਸਾਥੀ ਨੇ ਕੁੱਲ ਭਾਈ ਅੰਮ੍ਰਿਤਪਾਲ ਸਿੰਘ ਸਮੇਤ। ਸੱਤ ਦੀ ਅੱਜ N S A ਖਤਮ ਹੋਈ ਆ, ਜਿਨ੍ਹਾਂ ਦੇ ਵਿੱਚੋਂ ਬਸੰਤ ਸਿੰਘ ਦੌਲਤਪੁਰ, ਹਰਜੀਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਸਿੰਘ ਕਲਸੀ ਤੇ ਰਾਓ ਕੇ ਆ, ਆਪਾਂ ਨਾਂ ਵਿਸਰ ਗਿਆ, ਜਾਣੀ ਕਿ ਸੱਤ ਜਿਹੜੇ ਸਿੰਘ ਸੀ ਉੱਥੇ ਅੰਮ੍ਰਿਤਪਾਲ ਦੇ ਸਾਥੀ, ਉਹਨਾਂ ਦੀ ਅੱਜ N S A ਖਤਮ ਹੋ ਚੁੱਕੀ ਆ। ਅੱਜ ਦੀ ਜਿਹੜੀ ਪ੍ਰਕਿਰਿਆ ਹੈਗੀ ਉਹ ਸ਼ੁਰੂ ਕਰ ਦਿੱਤੀ ਹੈ, ਕੱਲ੍ਹ ਨੂੰ ਦੁਪਹਿਰ ਤੱਕ ਪੰਜਾਬ ਲਿਆਂਦੇ ਜਾਣਗੇ। ਹੁਣ ਸਿੱਖ ਕੌਮ ਦੇ ਵਿੱਚ ਇਸ ਨੂੰ ਲੈ ਕੇ ਵੱਡੀ ਖੁਸ਼ੀ ਸੀ, ਖੁਸ਼ੀ ਦੀ ਲਹਿਰ ਸੀ ਕਿ N S A ਖਤਮ ਹੋ ਹੋ ਗਈ, ਹੁਣ ਉਹ ਨੌਜਵਾਨ ਆਪਣੇ ਘਰਾਂ ਦੇ ਵਿੱਚ ਆ ਜਾਣਗੇ। ਪਰ ਕਦੇ ਸੋਚਿਆ ਨਹੀਂ ਹੋਣਾ ਕਿ ਸਿੱਖਾਂ ਦੇ ਉੱਤੇ, ਸਿੱਖਾਂ ਦੇ ਨਾਲ ਜ਼ਾਲਮ ਵਾਲਾ ਵਤੀਰਾ ਸਰਕਾਰਾਂ ਕਰਨੋਂ ਨਹੀਂ ਹਟਦੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਸੱਤ ਸਾਥੀ ਨੇ ਜਿਹੜੇ, ਜਿਨ੍ਹਾਂ ਤੇ N S A ਖਤਮ ਹੋਈ ਅਜੇ, ਹੁਣ ਨਾਲ ਹੀ ਪੁਲਿਸ ਨੇ ਜਿਹੜੀ ਇੱਕ ਕਾਨਫਰੰਸ ਕੀਤੀ ਆ, ਉਹਨਾਂ ਨੇ ਵੱਡੇ ਖੁਲਾਸੇ ਕਰ ਦਿੱਤੇ ਆ। ਕਹਿੰਦੇ ਕਿ ਸੱਤ ਸਾਥੀ ਨੇ ਜਿਹੜੇ ਉਹ ਪੰਜਾਬ ਦੀ ਪੁਲਿਸ ਆ ਜਿਹੜੀ ਡਿਬਰੂਗੜ੍ਹ ਜਾਊਗੀ, ਉੱਥੋਂ ਲਿਆ ਲਿਆਊਗੀ ਤੇ ਨਾਲ ਦੀ ਨਾਲ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣਗੇ, ਰਿਮਾਂਡ ਤੇ ਲਿਆ ਜਾਊਗਾ ਤੇ ਰਿਮਾਂਡ ਤੋਂ ਲੈਣ ਤੋਂ ਬਾਅਦ, ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਤੇ ਫੇਰ ਪਰਚੇ ਪਾ ਕੇ ਫੇਰ ਐ ਨਹੀਂ ਪਤਾ ਡਿਬਰੂਗੜ੍ਹ ਜਾਣਗੇ ਜਾਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਹੋਣਗੇ। ਇਹ ਵੀ ਇੱਕ ਵੱਡਾ ਸਵਾਲ ਆ।
ਦੂਸਰਾ ਇਸ਼ਾਰਾ ਕਰ ਦਿੱਤਾ ਪੁਲਿਸ ਨੇ ਕਿ ਜਿਹੜੇ ਬਾਕੀ ਸਿੰਘ ਰਹਿੰਦੇ ਆ, ਕਿਸੇ ਦੀ ਕੱਲ ਨੂੰ, ਕਿਸੇ ਦੀ ਪਰਸੋਂ, ਕਿਸੇ ਦੀ ਅਠਾਰਾਂ, ਉੱਨੀ, ਵੀਹ, ਜਾਣੀ ਕਿ ਵੀਹ ਪੱਚੀ ਮਾਰਚ ਤੱਕ ਸਾਰਿਆਂ ਦੀ NSA ਖਤਮ ਹੋ ਜਾਣੀ ਆ, ਦੋ ਸਾਲ ਪੂਰੇ ਹੋ ਜਾਣੇ ਆ। ਸਾਰਿਆਂ ਨੂੰ ਇਹ ਜਿਹੜਾ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਵਾਰੀ-ਵਾਰੀ ਲੈ ਕੇ ਉਹਨਾਂ ਨੂੰ ਜਿਹੜਾ ਕਿ ਪੰਜਾਬ ਦੇ ਜੇਲ੍ਹਾਂ 'ਚ ਸ਼ਿਫਟ ਕਰਦੇ ਆ, ਡਿਬਰੂਗੜ੍ਹ ਕਰਦੇ ਆ ਜਾਂ ਕਿਸੇ ਹੋਰ ਜੇਲ੍ਹਾਂ ਵਿੱਚ ਭੇਜਦੇ ਆ, ਇਹ ਤਾਂ ਦੱਸੂਗਾ ਆਉਣ ਵਾਲਾ ਵਕਤ। ਪਰ ਤੁਹਾਨੂੰ ਇੱਥੇ ਦੱਸ ਦੇਵਾਂ ਕਿ ਸਭ ਤੋਂ ਦੁੱਖ ਭਰੀ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਕਿਤੇ ਦਾ ਪੰਜਾਬ ਸਰਕਾਰ ਦਾ ਲੋਕਾਂ ਨੇ ਕਈਆਂ ਨੇ ਧੰਨਵਾਦ ਕੀਤਾ ਸੀ ਕਿ ਪੰਜਾਬ ਸਰਕਾਰ ਨੇ ਜਿਹੜਾ ਕਿ ਇੱਕ ਚੰਗਾ ਕਦਮ ਕੀਤਾ, ਚੰਗਾ ਕਰਮ ਕੀਤਾ ਕਿ ਜਿਹੜਾ ਕਿ ਪੰਜਾਬ ਦੀ ਆਵਾਮ ਨੂੰ ਲੱਗਿਆ ਕਿ ਸਰਕਾਰ ਆ ਜਿਹੜੀ ਉਹ ਰਿਹਾ ਕਰ ਰਹੀ ਆ ਸਿੰਘਾਂ ਨੂੰ, ਕਿ ਜਿਹੜੇ ਸਿੰਘ ਦੋ ਦੋ ਸਾਲਾਂ ਤੋਂ ਬੰਦ ਸੀ, ਕਿਸੇ ਦਾ ਪਿਤਾ ਚੜ੍ਹਾਈ ਕਰ ਗਿਆ, ਕਿਸੇ ਦੀ ਮਾਤਾ ਕਰ ਗਈ, ਕਿਸੇ ਦੇ ਛੋਟੇ ਛੋਟੇ ਬੱਚੇ ਆ, ਦੋ ਸਾਲਾਂ ਤੋਂ NSA ਦੇ ਤਹਿਤ ਰੱਖੇ ਨੇ ਸਰਕਾਰ ਨੇ। ਜੇ ਪੁਲਿਸ ਨੇ ਇਹੀ ਕੁਝ ਕਰਨਾ ਸੀ, ਅਜਨਾਲੇ ਵਾਲੀ ਘਟਨਾ ਜਿਹੜੀ ਦੱਸਦੇ ਆ ਇਹ, ਤਾਂ ਫਿਰ ਜੋ ਅਜਨਾਲੇ ਦੇ ਵਿੱਚ ਭਾਈ ਪਰਚਾ ਬਣਦਾ ਸੀ ਤਾਂ ਦੋ ਸਾਲਾਂ ਤੋਂ ਪਹਿਲਾਂ ਉਹ ਪਰਚਾ ਪਾ ਕੇ ਤੁਸੀਂ ਉਦੋਂ ਉਹਨਾਂ ਨੂੰ ਜਿਹੜਾ ਸਜ਼ਾ ਦਿੰਦੇ, ਪਰ ਨਹੀਂ, ਸਰਕਾਰ ਦੀ ਨੀਤੀ ਇਹ ਅੱਜ ਦੀ ਸਰਕਾਰ ਦੀ ਨੀਤੀ ਨਹੀਂ, ਮੈਂ ਪਹਿਲਾਂ ਦੱਸਿਆ ਕਿ ਔਰੰਗਜ਼ੇਬ ਤੋਂ ਚੱਲਦੀ ਆ ਰਹੀ ਆ। ਹੁਣ ਕਈਆਂ ਨੂੰ ਅਗਲਾ ਇੱਕ ਗੱਲ ਸੁਣ ਲੈਂਦਾ, ਸਾਰੀਆਂ ਗੱਲਾਂ ਨਹੀਂ ਸੁਣਦਾ, ਸਾਰੀ ਵੀਡੀਓ ਨਹੀਂ ਸੁਣਦਾ। ਜੇ ਕਈ ਵਾਰੀ ਇੱਕ ਗੱਲ ਸਰਕਾਰ ਦੇ ਹੱਕ ਵਿੱਚ ਕਹੀ ਜਾਂਦੀ ਆ ਤਾਂ ਅਗਲਾ ਉਹਨਾਂ ਕੱਟ ਕੇ ਕਹਿ ਦਿੰਦਾ ਜੀ ਦੇਖੋ ਤੂੰ ਸਰਕਾਰ ਦੇ ਹੱਕ ਵਿੱਚ ਬੋਲਦਾਗਾ। ਜਿੱਥੇ ਹੱਕ ਵਿੱਚ ਬੋਲਣ ਵਾਲੀ ਗੱਲ ਹੁੰਦੀ ਆ ਉੱਥੇ ਹੱਕ ਵਿੱਚ ਵੀ ਬੋਲਦੇ ਆ, ਪਰ ਜਿੱਥੇ ਵਿਰੋਧ ਕਰਨਾ ਹੁੰਦਾ ਉੱਥੇ ਡਟ ਕੇ ਵਿਰੋਧ ਵੀ ਕਰਦੇ ਆ। ਪਰ ਲੋਕਾਂ ਦਾ ਪਤਾ ਨਹੀਂ ਕੀ ਦਿਮਾਗ ਖਰਾਬ ਆ, ਐਵੇਂ ਇੱਥੇ ਆ ਕੇ ਵਿੱਚ ਭਸੂੜੀਆਂ ਪਾਉਣ ਲੱਗ ਜਾਂਦੇ ਆ। ਹੁਣ ਇਹ ਦੁਖਦਾਈ ਖਬਰ ਆ। ਹੁਣ ਸਿੱਖ ਕੌਮ ਨੂੰ ਸੋਚਣਾ ਪਵੇਗਾ ਕਿ ਸੁੱਤੀ ਪਊਗੀ ਜਾਂ ਫਿਰ ਜਾਗੂਗੀ, ਜਾਂ ਫਿਰ ਇਹ ਕਹਿ ਲਓ ਕਿ ਸਿੱਖ ਕੌਮ ਦੇ ਜਿਹੜੇ ਹੋਰ ਦੁਸ਼ਮਣ ਨੇ ਸਿੱਖਾਂ ਦੇ ਵਿੱਚ ਬੈਠੇ ਨੇ, ਉਹ ਕੱਲ ਨੂੰ ਹੱਸਣਗੇ, ਲੱਡੂ ਵੰਡਣਗੇ, ਨੱਚਣਗੇ, ਟੱਪਣਗੇ, ਡੀਜੇ ਲਾਉਣਗੇ। ਇਹ ਸਾਡੀ ਸਿੱਖ ਕੌਮ ਦਾ ਹਾਲ ਹੋ ਰਿਹਾ, ਕਿਉਂਕਿ ਸਾਡੀ ਸਿੱਖ ਕੌਮ ਦਾ ਕੋਈ ਬਾਲੀ ਵਾਰਸ ਹੀ ਨਹੀਂ।
ਦਮਦਮੀ ਟਕਸਾਲ ਤੇ ਇੱਕ ਆਸ ਹੁੰਦੀ ਆ, ਸਿੱਖ ਕੌਮ ਨੂੰ ਆਸ ਸੀ ਕਿ ਬਾਬਾ ਦੀਪ ਸਿੰਘ ਤੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਇੱਕ ਆਸ ਸੀ। ਉਦੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਇੱਕ ਨਖੱਟੂ ਪੱਲੇ ਪੈ ਗਿਆ ਤੇ ਸਾਰੀ ਕੌਮ ਦਾ ਬੇੜਾ ਜਿੱਥੇ ਬਾਦਲਾਂ ਨੇ ਗਰਕ ਕਰ ਦਿੱਤਾ, ਉੱਥੇ ਉਸ ਬੰਦੇ ਨੇ ਵੀ ਬੇੜਾ ਗਰਕ ਕਰ ਦਿੱਤਾ ਕੌਮ ਦਾ। ਅੱਜ ਕਿਸੇ ਦੀ ਹਾਜਤ ਹੀ ਨਹੀਂ ਸੀ ਸਰਕਾਰ ਦੀ, ਇਹ ਹਿੰਮਤ ਨਾ ਪੈਂਦੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਰਗਾ ਕਿਰਦਾਰ ਦਾ ਮਾਲਕ ਬੈਠਾ ਹੁੰਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਅੱਜ ਇਹ ਅੱਜ ਕਿਉਂ ਸਿੱਖਾਂ ਨੂੰ ਜਿਹੜਾ ਬਾਰ-ਬਾਰ ਜਲੀਲ ਕਰਨਾ ਕਰ ਰਹੀਆਂ ਨੇ ਸਰਕਾਰਾਂ, ਚਾਹੇ ਕੇਂਦਰ ਹੋਵੇ, ਪੰਜਾਬ ਹੋਵੇ, ਅਕਾਲੀ ਹੋਣ, ਕਾਂਗਰਸੀ ਹੋਵੇ, ਬੀਜੇਪੀ ਹੋਵੇ, ਆਪ ਹੋਵੇ। ਸਭ ਤੋਂ ਵੱਡੀ ਤੇ ਦੁਖਦਾਈ ਖਬਰ ਇਹੀ ਆ ਕਿ ਕੱਲ ਨੂੰ ਜਿਨ੍ਹਾਂ ਨੂੰ ਸੱਤ ਸਿੰਘਾਂ ਨੂੰ ਜਿਨ੍ਹਾਂ ਤੇ NSA ਖਤਮ ਹੋਈ ਅੱਜ, ਉਹਨਾਂ ਨੂੰ ਕੱਲ ਪੰਜਾਬ ਲਿਆ ਕੇ ਉਹਨਾਂ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰਕੇ ਦੁਬਾਰੇ ਉਹਨਾਂ ਦਾ ਰਿਮਾਂਡ ਲਿੱਤਾ ਜਾਊਗਾ। ਰਿਮਾਂਡ ਲੈਣ ਤੋਂ ਬਾਅਦ ਫਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਭੇਜਦੇ ਆ ਜਾਂ ਫਿਰ ਡਿਬਰੂਗੜ੍ਹ ਦੇ ਜੇਲ੍ਹ ਭੇਜਦੇ ਆ। ਦੂਸਰੀ ਗੱਲ, ਜਿਹੜੇ ਬਾਕੀ ਸਾਥੀ ਪੰਜਾਬ ਦੇ ਵਿੱਚ ਆ, ਇਹੀ ਹਾਲ ਉਹਨਾਂ ਦਾ ਹੋਣਾ। ਜਦੋਂ ਉਹਨਾਂ ਤੇ NSA ਖਤਮ ਹੋਣੀ ਆ, ਉਹਨਾਂ ਦਾ ਰਿਮਾਂਡ ਲੈ ਕੇ ਉਹਨਾਂ ਨੂੰ ਵੀ ਇਹੀ ਹਾਸਲ ਕਰਦੇ ਆ। ਹੁਣ ਵੇਖਦੇ ਆ ਕਿ ਕਿਹੜੇ ਕਿਹੜੇ ਤਿੰਨ ਸੌ ਸੱਤ ਵਰਗੇ ਧਾਰਾ ਲਾਉਂਦੇ ਆ, ਛੱਬੀ ਵਰਗੀਆਂ ਧਾਰਾ ਲਾਉਂਦੇ ਆ, ਪੰਜ ਸੌ ਛੇ ਵਰਗੀਆਂ ਧਾਰਾ ਲਾਉਂਦੇ ਆ, ਹੋਰ ਪਤਾ ਨਹੀਂ ਕਿੰਨੇ ਕਿੰਨੇ ਕੁ ਧਾਰਾ ਜੋੜਨਗੇ। ਸਰਕਾਰ ਦੀ ਮਨਸਾ ਇਹ ਠੀਕ ਨਹੀਂ। ਸਰਕਾਰ ਚਾਹੁੰਦੀ ਆ ਕਿ ਸਾਡਾ ਹੀ ਰਾਜ ਹੋਵੇ ਤੇ ਸਿੱਖ ਇੱਥੇ ਵਸਣ ਹੀ ਨਾ। ਤੇ ਚਲੋ ਪਰਮਾਤਮਾ ਅੱਗੇ ਆਪਾਂ ਇਹੀ ਅਰਦਾਸ ਕਰੋ ਕਿ ਅਕਾਲ ਪੁਰਖ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੀ, ਡੋਲਣ ਨਾ ਦੇਈਂ, ਸਮਰੱਥ ਬਖਸ਼ੀ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਪੰਜਾਬ ਸਰਕਾਰ, ਮੈਂ ਪਹਿਲਾਂ ਵੀ ਕਹਿਣਾ ਹੁੰਨਾ, ਅਣਹੱਕੇ ਬੰਦੇ ਦਾ ਪਾਪ ਮਾਰ ਜਾਂਦਾ ਹੁੰਦਾ ਹੈਗਾ, ਚਾਹੇ ਬੰਦਾ ਆਮ ਬੰਦਾ ਹੋਵੇ, ਚਾਹੇ ਸਰਕਾਰ ਹੋਵੇ, ਮੰਤਰੀ ਹੋਵੇ, ਐਮਐਲਏ ਹੋਵੇ, ਪ੍ਰਧਾਨ ਮੰਤਰੀ ਹੋਵੇ। ਇਹ ਕੁਦਰਤੀ ਹੈ, ਕੁਦਰਤ ਦਾ ਇੱਕ ਵਰਤਾਰਾ ਹੈਗਾ। ਅੱਜ ਤੁਸੀਂ ਸਰਕਾਰ ਦੇ ਵਿੱਚੋਂ, ਕੱਲ੍ਹ ਨੂੰ ਤੁਹਾਡੀ ਸਰਕਾਰ ਚਲੀ ਜਾਂਦੀ ਆ, ਫਿਰ ਹਾਸਲ ਦੇਖਦੇ ਹੋ ਆਪਾਂ ਬੜੇ ਬੜੇ ਅਫਸਰਾਂ ਦਾ, ਜਿਨ੍ਹਾਂ ਨੇ ਫੀਤੀਆਂ ਲਵਾਉਣ ਦੀ ਖਾਤਰ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਫੇਕ ਐਨਕਾਊਂਟਰ ਕੀਤੇ ਸੀ, ਅੱਜ ਵੀਹ ਵੀਹ ਸਾਲੀ ਭੋਗ ਰਹੇ ਨੇ। ਇਹ ਹਾਲਾਤ ਹੋ ਜਾਂਦੇ ਨੇ ਫਿਰ। ਤੇ ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ Punjabi Virsa TV ਵੇਖਣ ਵਾਲੇ ਸਰੋਤਿਆਂ ਦਾ ਮੈਂ ਦੁਬਾਰੇ ਤਹਿ ਦਿਲੋਂ ਧੰਨਵਾਦ ਕਰਦਾਂਗਾ। ਤੇ ਤੁਸੀਂ ਕਮੈਂਟ ਕਰਦੇ ਹੋ, ਭਾਈ amaritpalsingh ਦੀ ਡਟ ਕੇ ਹਮਾਇਤ ਕਰਦੇ ਹੋ, ਤੇ ਆਸ ਆ ਕਿ ਤੁਸੀਂ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।